ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਦਿਲਜੀਤ ਤੇ ਨਸੀਬ ਦੇ ਵਿਵਾਦ ਦੀ। ਦਿਲਜੀਤ ਨੂੰ ਲੈ ਕੇ ਨਸੀਬ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਕੀਤੀ ਗਈ ਹੈ ਜਿਸ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਦੀ ਟੋਪੀ ਦੇ ਉੱਤੇ ਸਵਾਲ ਚੁੱਕੇ ਗਏ ਨੇ, ਸਿੱਖੀ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ ਨੇ। ਨਸੀਬ ਉਹ ਰੈਪਰ ਨੇ ਜੋ ਬਾਲੀਵੁੱਡ ਦੇ ਵਿੱਚ ਕੰਮ ਕਰਦੇ ਨੇ ਤੇ ਦਿਲਜੀਤ ਦੁਨੀਆ ਦੇ ਵਿੱਚ ਜਾਣੇ ਜਾਂਦੇ ਸਟਾਰ ਨੇ, ਗਾਇਕ ਨੇ, ਤੇ ਉਹਨਾਂ ਦੇ ਵਿਚਕਾਰ ਹੁਣ ਇਹ ਵਿਵਾਦ ਸ਼ੁਰੂ ਹੋ ਗਿਆ ਹੈ। ਤੇ ਵਿਵਾਦ ਦੀ ਜਿਹੜੀ ਜੜ ਦੱਸੀ ਜਾ ਰਹੀ ਹੈ ਉਹ ਇੱਕ ਵੀਡੀਓ ਦੱਸੀ ਜਾ ਰਹੀ ਹੈ ਜੋ ਦਿਲਜੀਤ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਵਿੱਚ ਸ਼ੇਅਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਜਿਮ ਕਰ ਰਹੇ ਹੁੰਦੇ ਨੇ ਤੇ ਉਹਨਾਂ ਦੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਜਿਸ ਨੂੰ ਲੈ ਕੇ ਨਸੀਬ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਦੀ ਜਿਹੜੀ ਫਿਲਮ ਸੀ ਚਮਕੀਲਾ, ਉਸ ਨੂੰ ਲੈ ਕੇ ਵੀ ਇਹ ਗੱਲ ਕੀਤੀ ਗਈ ਹੈ ਕਿ ਟੋਪੀ ਪਾਈ ਹੋਈ ਹੈ, ਕਿ ਚਮਕੀਲਾ ਦੇ ਵਿੱਚ ਵੀ ਉਹਨਾਂ ਨੇ ਵਾਲ ਨਹੀਂ ਸੀ ਰੱਖੇ ਹੋਏ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਤੇ ਸਿੱਖੀ ਦੇ ਉੱਤੇ ਵੀ ਕਿਤੇ ਨਾ ਕਿਤੇ ਇਹ ਸਵਾਲ ਚੁੱਕੇ ਗਏ ਨੇ, ਜਿਸ ਨੂੰ ਲੈ ਕੇ ਦਿਲਜੀਤ ਦੇ ਵੱਲੋਂ ਜਿਹੜਾ ਵਾਰ ਕੀਤਾ ਗਿਆ ਸੀ, ਜਿਹੜਾ ਉਹਨਾਂ ਦੇ ਉੱਤੇ ਉਸ ਦਾ ਪਲਟਵਾਰ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਸੀਬ ਵੀਰੇ, ਤੁਸੀਂ ਖੁਸ਼ ਰਹੋ, ਜੋ ਤੁਸੀਂ ਕਰ ਰਹੇ ਹੋ ਠੀਕ ਹੈ, ਪ੍ਰਮਾਤਮਾ ਤੁਹਾਨੂੰ ਅੱਗੇ ਵਧਾਵੇ। ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਸ਼ੁਭਕਾਮਨਾ ਹੀ ਦਿੱਤੀਆਂ ਗਈਆਂ ਨੇ। ਪਰੰਤੂ ਨਸੀਬ ਦੀ ਗੱਲ ਕੀਤੀ ਜਾਵੇ ਤਾਂ ਨਸੀਬ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ ਜਿਸ ਦੇ ਵਿੱਚ ਦਿਲਜੀਤ ਜਿਮ ਕਰ ਰਹੇ ਨੇ, ਟੋਪੀ ਪਾਈ ਹੋਈ ਹੈ ਤੇ ਉਹਨਾਂ ਦੀ ਟੋਪੀ ਦੇ ਉੱਤੇ ਸਵਾਲ ਚੁੱਕੇ ਗਏ ਨੇ। ਤੇ ਉਹਨਾਂ ਦੀ ਜਿਹੜੀ ਫਿਲਮ ਹੋਈ ਹੈ ਚਮਕੀਲਾ, ਉਸ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਸਵਾਲ ਦਾਗੇ ਗਏ ਨੇ ਕਿ ਉਸ ਦੇ ਵਿੱਚ ਵੀ ਜਿਹੜੇ ਕੇਸ ਨੇ ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਕਿੰਤੂ ਪਰੰਤੂ ਕੀਤਾ ਗਿਆ, ਸਵਾਲ ਚੁੱਕੇ ਗਏ ਨੇ। ਤੇ ਗੱਲ ਕੀਤੀ ਜਾਵੇ ਨਸੀਬ ਦੀ, ਇਸ ਤੋਂ ਪਹਿਲਾਂ ਨਸੀਬ ਵੱਡਾ ਚਰਚਾ ਦਾ ਵਿਸ਼ਾ ਉਦੋਂ ਬਣੇ ਸਨ ਜਦੋਂ ਮਰਹੂਮ ਸਿੱਧੂ ਮੂਸੇਵਾਲੇ ਦੇ ਉੱਤੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਸਨ। ਉਹਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਚੱਲੀਆਂ ਸਨ। ਉਸ ਤੋਂ ਬਾਅਦ ਸੁਲਤਾਨ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਚੱਲੀਆਂ ਸਨ, ਵਿਵਾਦ ਵੱਡਾ ਭਖਿਆ ਸੀ। ਤੇ ਉਸ ਤੋਂ ਬਾਅਦ ਹੁਣ ਦਿਲਜੀਤ ਦੇ ਨਾਲ ਵੀ ਇਹ ਵਿਵਾਦ ਨਜ਼ਰ ਆ ਰਿਹਾ। ਦਿਲਜੀਤ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਤੇ ਕਿਹਾ ਗਿਆ ਕਿ ਟੋਪੀ ਪਾਈ ਹੋਈ ਹੈ ਤੇ ਚਮਕੀਲਾ ਜਿਹੜੀ ਫਿਲਮ ਸੀ ਉਸ ਦਾ ਵੀ ਜ਼ਿਕਰ ਕੀਤਾ ਗਿਆ, ਤੇ ਜਿਸ ਨੂੰ ਲੈ ਕੇ ਜਿਹੜਾ ਇਹ ਵਾਰ ਕੀਤਾ ਗਿਆ ਉਸ ਦੇ ਉੱਤੇ ਪਲਟਵਾਰ ਜ਼ਰੂਰ ਦਿਲਜੀਤ ਦੇ ਵੱਲੋਂ ਕੀਤਾ ਗਿਆ। ਉਹਨਾਂ ਦੇ ਵੱਲੋਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਨੇ ਤੇ ਜਿਹੜੇ ਸਵਾਲ ਚੁੱਕੇ ਗਏ ਨੇ ਉਹਨਾਂ ਦਾ ਇੱਕ ਲਹਿਜੇ ਦੇ ਨਾਲ, ਇੱਕ ਪਿਆਰ ਦੇ ਨਾਲ, ਤਰਤੀਬ ਦੇ ਨਾਲ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਰੱਬ ਸਭ ਕੁਝ ਦੇਖ ਰਿਹਾ। ਦਿਲਜੀਤ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਨਸੀਬ ਦੇ ਜਿਹੜੇ ਸਵਾਲ ਸੀ ਉਹਨਾਂ ਨੂੰ ਜਿਹੜਾ ਇੱਕ ਪਿਆਰ ਦਾ ਲਹਿਜਾ ਸੀ ਉਸ ਦੇ ਨਾਲ ਹੀ ਉਹਨਾਂ ਦਾ ਜਵਾਬ ਦਿੱਤਾ ਗਿਆ। ਤੇ ਹੁਣ ਵੇਖਣਾ ਹੋਵੇਗਾ ਕਿ ਇਹ ਕੰਟਰੋਵਰਸੀ ਕਿੰਨੀ ਕੁ ਹੋਰ ਭਖਦੀ ਹੈ, ਕਿਉਂਕਿ ਵੱਡੀ ਕੰਟਰੋਵਰਸੀ ਉਦੋਂ ਸ਼ੁਰੂ ਹੋਈ ਸੀ ਜਦੋਂ ਸਿੱਧੂ ਮੂਸੇਵਾਲੇ ਦਾ ਨਾਂ ਆਉਂਦਾ। ਮਰਹੂਮ ਗਾਇਕ ਨੇ ਸਿੱਧੂ ਮੂਸੇਵਾਲੇ, ਉਸ ਨੂੰ ਲੈ ਕੇ ਵੀ ਨਸੀਬ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਸਨ। ਉਸ ਤੋਂ ਬਾਅਦ ਸੁਲਤਾਨ ਦੀ ਵਾਰੀ ਆਈ, ਸੁਲਤਾਨ ਨੂੰ ਲੈ ਕੇ ਵੀ ਕਾਫੀ ਵਾਦਾ ਚਰਚਾ ਹੋਈ, ਵੱਡਾ ਜਿਹੜਾ ਗੱਠਜੋੜ ਸੀ, ਵੱਡਾ ਜਿਹੜਾ ਸਵਾਲਾਂ ਦਾ ਘੇਰਾ ਸੀ ਉਹ ਵਧਿਆ। ਉਸ ਤੋਂ ਬਾਅਦ ਹੁਣ ਨਜ਼ਰ ਦਿਲਜੀਤ ਦੇ ਉੱਤੇ ਆ। ਦਿਲਜੀਤ ਨੂੰ ਲੈ ਕੇ ਵੀ ਵੱਡੇ ਸਵਾਲ ਚੁੱਕੇ ਗਏ ਨੇ ਤੇ ਦਿਲਜੀਤ ਦੇ ਵੱਲੋਂ ਜਿਹੜਾ ਵਾਰ ਕੀਤਾ ਗਿਆ ਉਹਨਾਂ ਦੇ ਉੱਤੇ ਉਹਦਾ ਪਲਟਵਾਰ ਕੀਤਾ ਗਿਆ, ਪਿਆਰ ਦੇ ਲਹਿਜੇ ਦੇ ਨਾਲ ਜਵਾਬ ਦਿੱਤਾ ਗਿਆ। ਤੇ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਬਾਲੀਵੁੱਡ ਦੇ ਵਿੱਚ ਨਸੀਬ ਦੇ ਨਾਲ ਹੋਰ ਕਿਹੜੇ-ਕਿਹੜੇ ਗਾਇਕ ਨੇ, ਕਿਹੜੇ-ਕਿਹੜੇ ਰੈਪਰ ਨੇ ਉਹ ਉਹਨਾਂ ਦੇ ਨਾਲ ਆਉਂਦੇ ਨੇ ਤੇ ਦਿਲਜੀਤ ਦੀ ਹੱਕ ਦੇ ਵਿੱਚ ਕੌਣ-ਕੌਣ ਭੁਗਤਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸਾਫ਼ ਹੋ ਜਾਵੇਗਾ। ਪਰੰਤੂ ਬੀਤੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਨਸੀਬ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹੇ ਨੇ, ਸਵਾਲ ਚੁੱਕਦੇ ਰਹੇ ਨੇ। ਮੂਸੇਵਾਲੇ ਦੇ ਉੱਤੇ ਸਵਾਲ ਚੁੱਕੇ, ਸੁਲਤਾਨ ਦੇ ਉੱਤੇ ਸਵਾਲ ਚੁੱਕੇ, ਹੁਣ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਦਿਲਜੀਤ। ਤੇ ਹੁਣ ਵੇਖਣਾ ਹੋਵੇਗਾ ਕਿ ਬਾਲੀਵੁੱਡ ਦੇ ਵਿੱਚ ਇਹ ਜਿਹੜਾ ਵਿਵਾਦ ਭਖਿਆ ਹੋਇਆ ਇਸ ਦੇ ਉੱਤੇ ਵਿਰਾਮ ਕਦੋਂ ਲੱਗਦਾ ਹੈ ਤੇ ਕਿਸ ਤਰੀਕੇ ਦੇ ਨਾਲ ਵਿਵਾਦ ਦੇ ਉੱਤੇ ਵਿਰਾਮ ਲੱਗਦਾ ਹੈ, ਕਿ ਦੋਨੋਂ ਪਾਸਿਓਂ ਜਿਹੜੀ ਪਿਆਰ ਦੀ ਬੁਛਾੜ ਹੈ ਉਹ ਨਜ਼ਰ ਆਉਂਦੀ ਹੈ ਜਾਂ ਕਿਤੇ ਨਾ ਕਿਤੇ ਇੱਕ ਪਾਸਿਓਂ ਪਿਆਰ ਤੇ ਇੱਕ ਪਾਸਿਓਂ ਸਵਾਲ।